ਤੇ ਜਿਹੜੀ ਅੱਜ ਸਿੰਗੂ ਬਾਰਡਰ ਤੇ ਘਟਨਾ ਹੋਈ ਉਹਦੇ ਬਾਰੇ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ ਘਟਨਾ ਇਹ ਹੋਈ ਹਾਂਜੀ ਉਹ ਬੰਦਾ ਬੀਡੀਪੀ ਜਾਨਾ ਠੀਕ ਹੈ ਦਰਬਾਰ ਸਾਹਿਬ ਦੇ ਸਾਹਮਣੇ ਹਾਂ ਇਹ ਬੰਦਾ ਆਖਣ ਲੱਗਾ ਵੀ ਆਹ ਬੀਡੀ ਨਹੀਂ ਪੀਵਾ ਤੋ ਅੱਛਾ ਉਹ ਬੰਦਾ ਕਿਸ ਦੇ ਸਾਹਮਣੇ ਗੱਲ ਤੋਂ ਬੋਲਿਆ ਫਿਰ ਵੀ ਉਹ ਕਹਿੰਦਾ ਭਾਈ ਤੋ ਪਰਕ ਲਿਆ ਬੀਡੀ ਨਹੀਂ ਪੀਵਾ ਉਹ ਫਿਰ ਤੋਂ ਪਰ ਗੁੱਸਾ ਹੋ ਹੀ ਗਿਆ ਹੂੰ ਇਹ ਨਖਤੋ ਦਿਨ ਦਾ ਨਾ ਮਾਰੀ ਕੁਛ ਨਹੀਂ ਹੋ ਬਸ ਗੱਲਤ ਲੱਗਿਆ ਐਸਾ ਹੋਇਆ ਇਤਨੀ ਕੋਈ ਬੜੀ ਬਾਤ ਨਹੀਂ ਨਾ ਕਿਸੇ ਮੁਰਗੇ ਖਾਏ ਹੂੰ ਮੈਂ ਬਿਲਕੁਲ ਮੋਕੇ ਵਾਂ ਅਚਨ ਇਹ ਕਹਿ ਰਿਹਾ ਹੈ ਨਾ ਕਿ ਮੁਰਗਾ ਮੁਰਗਾ ਚੋਰੀ ਕਰਦਾ ਸੀ ਤੇ ਉਹਦੀ ਲੱਤ ਵੱਢਦੀ ਨਾ ਨਾ ਮੁਰਗਾ ਨਾ ਮੁਰਗਾ ਚੋਰੀ ਕਰਿਆ ਮੈਂ ਜਿਸ ਚੀਜ਼ ਦੀ ਕਸਮ ਚੋਕ ਦਦਾ ਮੈਂ ਉਸकी ਚੱਕ ਦੂ ਅੱਛਾ ਅੱਛਾ ਹਾਲਾਂਕਿ ਮੇਰਾ ਰਿਸ਼ਤੇਦਾਰ ਨਹੀਂ ਆਈ ਉਹਨਾਂ ਮੈਨੂੰ ਜਾਣਦਾ ਹੂੰ ਲੇਕਿਨ ਮੈਂ ਸੱਚਾਈ ਬੋਲੂਗਾ ਤੇ ਜਿਹੜੀ ਅੱਜ ਸਿੰਘੂ ਬਾਰਡਰ ਤੇ ਘਟਨਾ ਹੋਈ ਉਹਦੇ ਬਾਰੇ ਜਾਣਕਾਰੀ ਲੈਣੀ ਸੀ ਤੁਹਾਡੇ ਤੋਂ ਹਾਂਜੀ ਸਰ ਜੀ ਉਹ ਜੋ ਉਹ ਅੱਖ ਲੱਗਿਆ ਬੀੜੀ ਨਹੀਂ ਪੀਂਦਾ ਦਰਬਾਰ ਕੇ ਸਾਹਮਣੇ ਅੱਛਾ ਉਹਨਾਂ ਨਾਲ ਹੀ ਖਾਈ ਇਸ ਕੀ ਤਰਫ ਅੱਛਾ ਪਾਪਾ ਕੀ ਤਰਫ ਹੂੰ ਉਹ ਵਿਹਾੜੀ ਘਰ ਮੇਂ ਲਗਾ ਉਹ ਹੋ ਫਿਰ ਗੁੱਸਾ ਆ ਗਿਆ ਹੈਲੋ 나ਜੀ ਮਾ ਕੇ ਸਰ ਟਿਕਟ ਨਾ ਅਪ੍ਰੀਸ਼ੀਏਟ ਘਟਨਾ ਇਹ ਹੋਈ ਹਾਂਜੀ ਉਹ ਬੰਦਾ ਬੀੜੀ ਪੀਦਾ ਠੀਕ ਹੈ ਦਰਬਾਰ ਸਾਹਿਬ ਦੇ ਸਾਹਮਣੇ ਹਾਂ गलत बोलिया उठाई फिर भी कह लगा भाई तू तो पता चले जाने उसका दो तीन दाना मारी कुछ नहीं बस गलत लगी लग ऐसा होनी कोई बड़ी बात नहीं किसी के मुर्गे खाए मैं बिलकुल मोके पता ਅੱਛਾ ਨੀ ਇਹ ਕਹਿ ਰਿਹਾ ਹੈ ਨਾ ਕਿ ਮੁਰਗਾ ਮੁਰਗਾ ਚੋਰੀ ਕਰਦਾ ਸੀ ਤੇ ਉਹਦੀ ਲੱਤ ਵੱਢਦੀ ਨਾ ਨਾ ਮੁਰਗਾ ਨਾ ਬੁਰਗਾ ਚੋਰੀ ਕਰਿਆ ਮੈਂ ਕਿਸ ਚੀਜ਼ ਦੀ ਕਸਮ ਚੋਕਦਾ ਮੈਂ ਉਸकी ਚੱਕ ਦੂ ਅੱਛਾ ਅੱਛਾ ਹਾਲਾਂਕਿ ਮੇਰਾ ਰਿਸ਼ਤੇਦਾਰ ਨਹੀਂ ਆਈ ਉਹਨਾਂ ਮੈਂ ਨਹੀਂ ਜਾਣਦਾ ਹੂੰ ਲੇਕਿਨ ਮੈਂ ਸੱਚਾਈ ਬੋਲੂਗਾ ਤੇ ਇਹਨਾਂ ਨੇ ਅਮਰਤ ਕਰੋ ਛੱਕਿਆ ਸੀ ਕਿੰਨੇ ਟਾਈਮ ਪਹਿਲਾਂ ਛੱਕਿਆ ਸੀ ਜੀ ਸੂਣਾ ਆ ਬਈ ਬਸਾਖੀ ਨਾਲ ਛੱਕਿਆ ਸੀ ਠੀਕ ਹੈ ਹਾਂ ਤੇ ਜਿਹੜੀ ਇਹ ਘਟਨਾ ਵਾਪਰੀ ਉਹਦੇ ਤੁਸੀਂ ਬਿਲਕੁਲ ਕੋਲੇ ਬਿਲਕੁਲ ਮੇਰੇ ਕੋਲ ਸਾਹਮਣੇ ਹੋਈ ਬਿਲਕੁਲ ਅੱਛਾ ਅੱਛਾ ਛੋਟੀ ਬਾਤ ਕੀ ਕਹਾਣੀ ਬੜੀ ਬਾਤ ਬਣੀ। ਅਭੀ ਐਡੀ ਵੱਡੀ ਬਣਾਤੀ ਹੈ ਉਹਦਾ ਪੱਖ ਜਿਹੜਾ ਦੂਜਾ ਪੱਖ ਵਿਖਾਇਆ ਗਿਆ ਹੈ ਨਾ। ਹਮ ਨੈਗੇਟਿਵ ਪੱਖ ਜ਼ਿਆਦਾ ਜਾਵ ਰਿਹਾ ਜਿਹੜੀ ਅਸਲ ਕਹਾਣੀ ਸੀ ਉਹ ਸਾਹਮਣੇ ਨਹੀਂ ਆਈ। ਅਸਲ ਕਹਾਣੀ ਛੋਟੀ ਸੀ ਐ ਬੜੀ ਕਹਾਣੀ ਨਹੀਂ ਆਇਆ। ਹਮ ਉਹਨੇ ਕਹ ਦੋਤੀਂ ਡੰਗਾ ਮੈਂ ਵੀ ਆ ਗਲਤ ਲੱਗਿਆ ਤਾਂਗ ਪਾਓ ਬੜੀ ਬਾਤ ਬਣ ਗਈ ਫਿਰ ਉਹ ਯੂ ਵੀ ਬਲਕਣ ਯੂ ਹੀ ਬੋਲਿਆ। ਹਾਂ ਹਾਂ ਬਲਕਣ ਮੈਂ ਛੜਵਾਇਆ। ਅੱਛਾ। ਦੂਜਾ ਮੈਂ ਛੜਵਾਇਆ ਮੈਂ ਕਿਹਾ ਨਾ ਭਾਈ ਮਾਰਾਂ ਨਹੀਂ ਸੀ। ਹਮ ਉਸਕਾ ਲੱਗਦੀ ਹੋਗੀ ਦੇਖੋ ਦਾਣੇ ਤੋਂ ਇੱਕ ਬਿਛੇ ਲੱਗੀ ਬੰਦੇ ਨਾਲ ਬਹਿਰ ਦਾ ਕਰਤਾ ਜੀ ਬਾਤ ਬਿਲਕੁਲ ਸਾਰੀ ਤੇ ਹੀ ਬੜੀ ਬਾਤ ਨਹੀਂ ਹੋਈ ਦੀ ਜਿਤਨਾ ਵੀ ਤੋਂ ਬੜਾ ਜਿਸਕਾ ਇਸਕਾ ਇਸ ਤਰ੍ਹਾਂ ਬੜਾ ਪੁੱਤਾ ਬਣਾਇਆ ਜੀ ਇਤਨੀ ਬੜੀ ਬਾਤ ਤਾਂ ਆਖੀ ਜੀ ਹੂੰ ਹਰ ਜੋ ਪਬਲਿਕ ਸੀ ਜੋ ਉਹ ਭਈਆ ਮਨਾ ਪਛਾਣ ਲੇਗਾ ਅੱਛਾ ਜਿਸਕਾ ਚੋਟ ਲੱਗੋ ਮਨਾ ਪਛਾਣ ਲੇਗਾ ਕਿਉਂਕਿ ਮਨੇ ਛਟਵਾਇਆ ਤੁੰ ਮਖਾ ਭਈ ਰੋਲਾ ਨਹੀਂ ਪਾਓ ਹੂੰ ਆਜੀ ਤੇ ਭਈਆ ਕੀ ਕਹਿੰਦਾ ਭਈਏ ਨੂੰ ਜਿਹੜੇ ਜਿਹੜੇ ਨੂੰ ਕੁੱਟਮਾਰ ਕੀਤੀ ਸੀ ਭਈਏ ਦੀ ਸੂਰੂ ਮੇ ਜੋ ਰੋਲਾ ਹੀ ਉਹ ਪੜਾਈ ਉਹ ਲੋਕਾਂ ਨੇ ਕਿਹਾ ਕਿ ਤੋ ਬਿੜੀ ਨਹੀਂ ਆਪੀ ਅੱਛਾ ਉਹ ਕਹ ਲਗਾ ਵੀ ਇਹੀ ਤਰ੍ਹਾਂ ਕੇ ਬੀੜੀ ਉਹ ਉਸ ਮੈਂ ਇਸੇ ਤਰ੍ਹਾਂ ਆਮ ਨਹੀਂ ਖਾਈ ਰੋੜਾ ਤਾਂ ਪੜਿਆ ਬੀੜੀ ਤੇ ਅੱਛਾ ਵੀ ਉਹ ਆਦਾ ਮੈਂ ਇੱਥੇ ਪਿਉ ਆ ਇਹ ਆਦਾ ਮੈਂ ਨਹੀਂ ਪੀਂਦੇਣੀ ਬਸ ਇੱਥੇ ਝਗੜਾ ਉਹ ਆ ਗਿਆ ਫਿਰ ਦਰਬਾਰ ਸਾਬ ਕੇ ਬੀੜੀ ਦੀ ਪੀਆ ਬਸ ਰੋੜਾ ਇਸ ਬਾਤ ਕੋ ਆ ਅੱਛਾ ਅੱਛਾ ਮੁਰਗੇ ਦਾ ਕੋਈ ਰੋੜਾ ਨਹੀਂ ਆ ਜੀ ਇਹਦਾ ਕਿਹੜਾ ਪਿੰਡ ਹੈ ਜੀ ਅੱਛਾ ਯੂ ਯੂ ਬਖਸ਼ੀਣਾ گاਵਾ ਕਰਨਾਲ ਮੈਂ ਅੱਛਾ ਬਖਸ਼ਾਗਾਣਾ ਹੈ ਨਵੀਨ ਸੰਧੂ ਜੋ ਸ਼ਨਾਮ ਦੇ ਰਹੇ ਅੱਛਾ ਅੱਛਾ ਜੀ मैं तो वैसे खड़ा था कुदरती जी थी। हम बार्डर पर जाओ आ रहा, हाँ। यूस तक है रहा तो बीड़ी नहीं पीवा अच्छा, अच्छा वो इसके सामने दरबार साहब तो रोला बीड़ी के ऊपर होया सही तो वो तो रोकना ही था ना उसने रोका उसके बन गई उसने इसको, उसने इसको प्यार था भाई तुम बीड़ी दरबार के सामने तुम गलत काम करते हो तो बीड़ी जो रोला बीड़ी के ऊपर होया यू वो भैया उसके सामने ਅੱਛਾ ਅੱਛਾ ਜੀ ਬਸ ਉਸ ਦਾ ਫਿਰ ਆਪ ਜਾਣੋ ਜੋ ਬੱਚੇ ਦੋ ਨਹੀਂ ਤੇ ਉਮਰ ਜਵਾਨ ਸੀ ਉਹਨਾਂ ਦੇ ਦੰਗਮ ਦੰਗ ਹੋਏਗੇ ਜੀ ਜੀ ਇਸ ਬਾਤ ਦਾ ਇਤਨਾ ਬੜਾ ਮੈਟਰਕ ਬਣਾਇਆ ਦਿਆ ਯੂ ਬਣਾਇਆ ਦਿਆ ਤੇਰੀ ਬੜੀ ਬਾਤ ਨਹੀਂ ਕੀਤੀ ਅੱਛਾ ਅੱਛਾ ਠੀਕ ਆ ਚਲੋ ਸੱਚ ਹੋਰ ਲੱਗੀ ਟਾਂਗ ਤੂੰ ਬਤਾਂਗ ਤਾਂ ਸੱਚ ਟੁੱਟੀ ਨਾ ਹੋਗੀ ਉਸ ਕੀ ਟਾਂਗ ਟੁੱਟੀ ਹੈ ਕਿ ਵੈਸੇ ਛੋਟ ਆਈ ਹੈ ਲੱਤ ਵੱਢ ਦਿੱਤੀ ਕਹਿੰਦੇ ਆ ਸਾਡੇ ਕਿਹੜੀ ਜਗ੍ਹਾ ਲੱਗ ਰਹੀ ਜੀ ਕਈ ਲੱਗ ਰਹੀ ਇੱਕ ਜਗ੍ਹਾ ਲੱਗ ਰਹੀ ਬਸ ਅੱਛਾ ਇੱਕ ਤਾਂ ਤੀ ਹੈ ਇੱਕ ਜਗ੍ਹਾ ਲੱਗ ਰਹੀ ਤੇ ਇਸ ਕੋ ਕਿਸ ਕਹਾ ਪਰ ਭਰਤੀ ਕਰਵਾਇਆ ਗਿਆ ਸਰ ਪਸਵਾ ਮੈਂ ਫਿਰ ਬਾਤ ਮਤਿਆਨ ਨਹੀਂ ਕਰਿਆ ਜੀ ਅੱਛਾ ਅੱਛਾ ਹਾਂ ਉਹ ਬਤਾ ਦੇਗੇ ਉਹ ਇੰਤਰengo ਬਾਤ ਮੈਂ ਪਰ ਧਿਆਨ ਨਹੀਂ ਕਰਿਆ ਜਨਾ